ਅੰਦਰ। ਇਹਨੂੰ ਤੇ ਅਕਲ ਨਹੀਂ ਹੈਗੀ, ਤੂੰ ਹੀ ਅਕਲ ਸਿੱਖ ਲੈ, ਜਾ ਜਾ ਕੇ ਤੇ ਅੰਦਰ ਬਹਿ।
ਮੰਮੀ, ਤੁਸੀਂ ਮੇਰੇ ਦੁਆਲੇ ਹੀ ਹੁੰਦੇ ਜੇ, ਇਹ ਬਲਾ ਦੇ ਦੁਆਲੇ ਵੀ ਹੋਇਆ ਕਰੋ। ਮੈਨੂੰ ਹੀ ਕਹਿੰਦੇ ਜੇ ਹਰ ਵਾਰੀ।
ਜੇ ਤੂੰ ਇੱਥੇ ਰਹਿਣਾ ਵਾ ਨਾ, ਤੇ ਤੈਨੂੰ ਕੰਮ ਕਰਕੇ ਰੋਟੀ ਖਾਣੀ ਪੈਣੀ ਆ, ਭਾਵੇਂ ਤੂੰ ਰੋਂਦੀ ਕਰ ਤੇ ਭਾਵੇਂ ਤੂੰ ਹੱਸਦੀ ਕਰ। ਜੇ ਤੂੰ ਕਵੇਂ ਵੀ ਮੇਰੀ ਸੱਸ ਮੈਨੂੰ ਪਕਾ ਕੇ ਦੇਵੇ, ਤੇ ਉਹ ਗੱਲ ਨਹੀਂ ਹੋਣੀ।
ਮੰਮੀ, ਮੈਂ ਕਦੋਂ ਕਿਹਾ ਵਾ ਵੀ ਤੁਸੀਂ ਮੈਨੂੰ ਮੰਜੇ ਤੇ ਬਹਾ ਕੇ ਰੋਟੀ ਦਿਓ? ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਕੰਮ ਕਰ ਲਾਂਗੀ ਤੇ ਨਾਲੇ ਨਾ ਮੇਰਾ ਇੱਥੇ ਦਿਲ ਲੱਗਾ ਰਹਿੰਦਾ ਵਾ, ਮੈਂ ਨਹੀਂ ਜੀ ਪੇਕੇ ਆਪਣੇ ਜਾਣਾ।
ਅੱਛਾ, ਤੇਰੇ ਦਿਮਾਗ 'ਚ ਨਹੀਂ ਕੋਈ ਗੱਲ ਬਹਿਣੀ ਤੇ ਰੋਂਦੀ ਰਹਿ ਇੱਥੇ ਬਹਿ ਕੇ ਆਪਣੇ ਪਿਛਲਿਆਂ ਨੂੰ ਫਿਰ।
ਪਿਛਲੇ ਪਤਾ ਨਹੀਂ ਉਹਨਾਂ ਨੂੰ ਕੀ ਆਂਦੇ ਆ, ਹਰ ਗੱਲ ਤੇ ਉਹਨਾਂ ਨੂੰ ਕੋਸਦੇ ਰਹਿੰਦੇ ਆ।
ਵਾ। ਹੁਣ ਤੂੰ ਆਪਣੇ ਵੀਰ ਵੱਲ ਹੀ ਵੇਖ ਲੈ, ਸਰਕਾਰੀ ਨੌਕਰੀ ਹੈ, ਮੀਂਹ ਜਾਵੇ ਹਨੇਰੀ ਜਾਵੇ, ਉਹਦੇ ਖਾਤੇ 'ਚ ਪੈਸੇ ਪੈ ਹੀ ਜਾਂਦੇ ਆ। ਤੇ ਇਹੋ ਜਿਹੇ ਰਿਸ਼ਤੇ ਹੱਥੋਂ ਨਹੀਂ ਗਵਾਈ ਦੇ। ਹੁਣ ਗੁਰਲੀਨ ਦੇ ਭਰਾ ਵੱਲ ਵੇਖ ਲੈ, ਫੈਕਟਰੀਆਂ 'ਚ ਧੱਕੇ ਖਾਣ ਡਿਆ ਵਾ।
ਮੰਮੀ, ਮੈਨੂੰ ਨਹੀਂ ਜਿਹੜਾ ਗੱਲਾਂ ਦਾ ਪਤਾ। ਮੈਂ ਜੇ ਵਿਆਹ ਕਰਵਾਇਆ, ਮੈਂ ਕੈਨੇਡਾ ਚ ਅਮਰੀਕਾ ਵਾਲੇ ਮੁੰਡੇ ਨਾਲ ਕਰਾਉਣਾ।
ਚੱਲ ਮੈਂ ਤੇ ਰੈਡੀ ਹੋ ਗਿਆ ਤੇ ਮੈਂ ਹੁਣ ਕੰਮ ਤੇ ਜਾਵਾਂ। ਮੰਮੀ, ਮੈਂ ਚੱਲਿਆ ਜੇ ਫਿਰ ਕੰਮ ਤੇ।
ਅਮਨ, ਅੱਜ ਨਾ ਤੂੰ ਕੰਮ ਤੇ ਜਾ।
ਕਿਉਂ ਮੰਮੀ?
ਉਹ ਗੁਰਲੀਨ ਨਹੀਂ ਕੱਲ ਫੋਨ ਕਰਨ ਡਈ, ਕਹਿਣ ਡਈ ਸੀ ਵੀ ਮੈਨੂੰ ਆਣ ਕੇ ਤੇ ਲੈ ਜਿਓ, ਤੇ ਤੂੰ ਤੇ ਮੋਹਿਤ ਜਾ ਕੇ ਤੇ ਲੈ ਆਓ ਹਾਂ।
ਚਲੋ ਮੈਂ ਮਾਲਕ ਨਾਲ ਗੱਲ ਕਰਦਾ ਆ ਫੋਨ ਤੇ ਵੀ ਜੇ ਅੱਜ ਦੀ ਮੈਨੂੰ ਛੁੱਟੀ ਮਿਲ ਜੇ ਤੇ ਫਿਰ ਲੈ ਆਉਂਦੇ ਆ ਜਾ ਕੇ।
ਆ ਉਹਨੂੰ ਪੁੱਛ ਕੇ ਵੇਖ, ਚੱਲ ਛੁੱਟੀ ਮਿਲ ਜੇ, ਫੇਰ ਵਿਚਾਰੀ ਕਹੂਗੀ ਵੀ ਮੈਂ ਆਖਿਆ ਸੀ ਤੇ ਮੈਨੂੰ ਲੈਣ ਨਹੀਂ ਗਏ ਆਏ। ਤੇ ਪਹਿਲਾਂ ਮਾਲਕ ਨਾਲ ਗੱਲ ਕਰ ਲਾ ਤੇ ਫੇਰ ਤੂੰ ਏਦਾਂ ਕਰੀਂ, ਫਿਰ ਕਿਸੇ ਦਾ ਨਾ ਮੋਟਰਸਾਈਕਲ ਪੁੱਛ ਲਈ।
ਠੀਕ ਹੈ ਮੰਮੀ।
ਤੇ ਫਿਰ ਉਹਨੂੰ ਜਾ ਕੇ ਤੇ ਲੈ ਆਇਓ।
ਠੀਕ ਹੈ, ਚਲੋ ਮੈਂ ਗੱਲ ਕਰਦਾ ਮਾਲਕ।
ਠੀਕ ਹੈ।
ਅਹੇ ਅੱਗ ਲੱਗੇ ਝਾੜੂ ਨੂੰ, ਸਾਹ ਲੈ ਲਾਂ ਮੈਂ। ਇਹ ਗਰਮੀ ਨੇ ਤੇ ਬੜਾ ਹੀ ਮਾੜਾ ਹਾਲ ਕੀਤਾ ਸਵੇਰੇ ਸਵੇਰੇ। ਪੱਖਾ ਤੇ ਚਲਾ ਲਾ ਮੈਂ। ਆ ਤੇ ਮੈਨੂੰ ਵੀਰ ਦੇ ਸਾਹਮਣੇ ਕਰਨਾ ਪੈਣ ਡਿਆ। ਮੈਂ ਕਹਿਣ ਡਈ ਕਿਹੜੇ ਵੇਲੇ ਵੀਰ ਜਾਏ ਤੇ ਮੇਰਾ ਜਾਨ ਛੁੱਟੇ। ਆ ਤੇ ਮੈਨੂੰ ਮੰਮੀ ਨੇ ਕਹਿ ਤਾ, ਮੈਂ ਤੇ ਕਦੇ ਵੀ ਨਹੀਂ ਝਾੜੂ ਲਾਉਣਾ। ਝਾੜੂ ਲਾਉਂਦੀ ਜੁੱਤੀ, ਆਪੇ ਜਿੰਨੇ ਲਾਉਣਾ ਹੋਏਗਾ ਲਾ ਲੇਗਾ। ਮੈਂ ਤੇ ਮਣਾ ਚੱਲੀ ਆਰਾਮ ਨਾਲ ਏਸੀ 'ਚ ਪੈਣ।
ਏਦਾਂ ਕਰਨੀ ਆ, ਲਵ ਦੀ ਨਾ ਪੈਂਟ ਪ੍ਰੈਸ ਕਰਕੇ ਤੇ ਫੇਰ ਰੋਟੀ ਲਾ ਦੇਣੀ ਆ। ਇਹ ਨਾ ਹੋਏ ਮੇਰੀ ਵਜ੍ਹਾ ਕਰਕੇ ਲੇਟ ਹੋ ਜਾਣ।
ਗੁਰਲੀਨ, ਕਰਤੀ ਪੈਂਟ ਮੇਰੀ ਪ੍ਰੈਸ?
ਹਾਂਜੀ, ਕਰਤੀ, ਰੋਟੀ ਲਾਉਣ ਲੱਗੀ ਜੇ।
ਠੀਕ ਆ, ਤੇ ਸਬਜ਼ੀ ਕਾਹਦੀ ਨਾਲ?
ਸਬਜ਼ੀ ਜਿਹੜੀ ਰਾਤੀ ਹੀ ਦਾਲ ਬਣਾਈ, ਹੁਣ ਤੇ ਮੈਂ ਕੋਈ ਸਬਜ਼ੀ ਬਣਾਈ ਨਹੀਂ ਹੈਗੀ।
ਦਾਲ ਨੂੰ ਯਾਰ ਮਨ ਨਹੀਂ ਆਉਂਦਾ ਮੇਰਾ ਖਾਣ ਨੂੰ। ਇਦਾਂ ਕਰ, ਤੂੰ ਨਾ ਰੋਟੀ ਪੈਕ ਕਰ ਦੇ ਤੇ ਦਾਲ ਰਹਿਣ ਦੇ। ਮੈਂ ਨਾ ਕੰਟੀਨ ਚੋਂ ਸਮੋਸੇ ਦੋ ਨਾਲ ਲੈ ਕੇ ਤੇ ਖਾ ਲਾਂਗਾ।
ਨਹੀਂ, ਬਾਹਰ ਦੀਆਂ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਤੇ ਕੋਈ ਗੱਲ ਨਹੀਂ, ਮੈਂ 2 ਮਿੰਟ ਲੱਗਣੇ ਆ, ਭਿੰਡੀਆਂ ਦੀ ਸਬਜ਼ੀ ਬਣਾ ਦੇਣੀ ਆ, ਭਿੰਡੀਆਂ ਹੈਗੀਆਂ ਵਾ।
ਚੱਲ ਵੇਖ ਲੈ, ਇਦਾਂ ਕਰ ਲਾ, ਪਰ ਮੈਂ ਕਹਿੰਦਾ ਵੀ ਚੱਲ ਰਹਿਣ ਦੇ, ਐਵੇਂ ਫੇਰ ਦੁਬਾਰਾ ਬਣਾਉਂਗੀ, ਖੇਚਲ ਕਰਦੀ ਰਹੇਂਗੀ।
ਚੱਲ ਕੋਈ ਗੱਲ ਨਹੀਂ, ਸਬਜ਼ੀ ਤੇ ਬਣਾਉਣੀ ਆ, ਇਹ ਚ ਕਾਹਦੀ ਖੇਚਲ ਆ? ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਬਣਾ ਲੈਣੀ ਆ ਮੈਂ।
ਚੱਲ ਠੀਕ ਹੈ, ਇਦਾਂ ਹੀ ਕਰ ਲਾ ਫਿਰ, ਬਣਾ ਲਾ, ਹੈਂ।
ਚਲੋ ਠੀਕ ਹੈ।
ਠੀਕ ਹੈ।
ਇਦਾਂ ਕਰਨੀ ਆ, ਪਹਿਲਾਂ ਨਾ ਮੈਂ ਸਬਜ਼ੀ ਕੱਟ ਲੈਣੀ ਆ।
ਲੈ, ਮਾਸੀ ਜੀ ਦਾ ਫੇਰ ਫੋਨ ਆ ਗਿਆ ਈ ਓ। ਮੰਮੀ ਨੇ ਦੱਸਿਆ ਨਹੀਂ ਕੁਝ ਮੈਨੂੰ। ਕਿੱਥੇ ਆ, ਉਹਨਾਂ ਨੂੰ ਮੈਂ ਪੁੱਛਾਂ।
ਕਿੰਨੀ ਸਬਜ਼ੀ ਲੱਗੀ ਆ, ਘਰ ਦੀ ਸਬਜ਼ੀ ਨਾਲ ਦੀ ਕੋਈ ਰੀਸ ਹੈਗੀ ਆ? ਇਹ ਮੁੰਡੇ ਨੂੰ ਤਾਂ ਮਾਸਾ ਪਤਾ ਨਹੀਂ ਲੱਗਦਾ ਵੀ ਮੈਂ ਕੋਈ ਕੰਮ ਕਰ ਲਾਂ। ਕਿੰਨਾ ਖਲਾਰਾ ਵਿੱਚ, ਬੰਦਾ ਨਹੀਂ ਆਪ ਕਰਨ ਜੋਗਾ ਤੇ ਕਿਸੇ ਨੂੰ ਡਾਹ ਹੀ ਲੈਂਦਾ ਵਾ। ਨੂੰ ਤਾਂ ਕਿਤੇ ਮਾਸਾ ਪਤਾ ਨਹੀਂ ਲੱਗਦਾ ਵੀ ਮੈਂ ਸਫਾਈ ਕਰਵਾ ਲਾਂ। ਨਹੀਂ ਆਪ ਕਰਨ ਜੋਗਾ ਤੇ ਬੰਦਾ ਕਿਸੇ ਨੂੰ ਲਾ ਕੇ ਕੰਮ ਕਰਵਾ ਲੈਂਦਾ ਵਾ। ਕਿੰਨੀ ਗਰਮੀ ਆ, ਮੈਂ ਗੁਰਜੀਤ ਨੂੰ ਆਨੀ ਤੋੜ ਕੇ ਲੈ ਜਾ, ਮੇਰੇ ਕੋਲ ਤੇ ਟੁੱਟਦੀਆਂ ਨਹੀਂ ਆ। ਏਦਾਂ ਕਰਦੀ, 2 ਮਿੰਟ ਬਹਿ ਕੇ ਤੇ ਸਾਹ ਲੈ ਲੈਨੀ ਆ, ਫਿਰ ਜਾਂਦੀ ਘਰ ਨੂੰ।
ਮੰਮੀ, ਸਬਜ਼ੀ ਤੋੜ ਕੇ ਲਿਆਏ ਜੇ?
ਆਹੋ ਪੁੱਤ, ਸਬਜ਼ੀ ਤੋੜ ਕੇ ਲਿਆਈ ਆ। ਸਬਜ਼ੀ ਵਿੱਚ ਤੇ ਘਾਹ ਹੀ ਬੜਾ ਵਾ ਤੇ।
ਮੰਮੀ, ਤੁਹਾਨੂੰ ਪਤਾ ਹੀ ਆ ਵੀ ਸਵੇਰੇ ਵੀ ਟਾਈਮ ਨਾਲ ਨਿਕਲਣਾ ਜਾਣਾ ਪੈਂਦਾ ਤੇ ਸ਼ਾਮਾਂ ਨੂੰ ਫੇਰ ਮੈਨੂੰ 6:30 ਘਰ ਆਉਂਦਿਆਂ ਨੂੰ ਹੋ ਜਾਂਦੇ ਆ।
ਪਰ ਨਹੀਂ ਨਾ ਪੁੱਤ, ਜੇ ਤੇਰੇ ਕੋਲ ਨਹੀਂ ਟਾਈਮ ਤੇ ਤੂੰ ਕਿਸੇ ਮੁੰਡਾ ਲਾ ਕੇ ਕਰਾ ਲਾ।
ਇਦਾਂ ਹੀ ਕਰਦਾ ਮੰਮੀ, ਵੇਹਨਾ ਵਾਂ, ਜੇ ਤੇ ਟਾਈਮ ਲੱਗ ਗਿਆ ਦਿਹਾੜੀ ਡੰਗ 'ਚ ਤੇ ਕਰਦਾ ਸਾਫ਼, ਨਹੀਂ ਤੇ ਫਿਰ ਕਿਸੇ ਨੂੰ ਮੈਂ ਕਹਿ ਦਾਂਗਾ ਤੇ ਹਨਾ, ਉਹ ਆਪੇ ਵਿੱਚੋਂ ਘਾਹ ਘੂਹ ਜਿਹੜਾ ਵੱਢ ਜੇਗਾ।
ਆਹੋ, ਕਿਸੇ ਨੂੰ ਆਖ ਕੇ ਕਰਾ ਲਾ।
ਤੇ ਮੰਮੀ, ਮੈਂ ਤੁਹਾਡੇ ਵੱਲ ਆਇਆ ਹਾਂ।
ਹਾਂ ਪੁੱਤ, ਦੱਸ।
ਵੀ ਤੁਸੀਂ ਮੁੜ ਕੇ ਕੋਈ ਜਵਾਬ ਹੀ ਨਹੀਂ ਦਿੱਤਾ ਹੈਗਾ। ਮਾਸੀ ਦਾ ਰਾਤੀ ਮੈਨੂੰ ਫੋਨ ਆਇਆ 8:30 ਵਜੇ ਤੇ ਮੈਂ ਵੀ ਆਵਲੇ ਹੁਣ ਕੀ ਇਹਨਾਂ ਨੂੰ ਦੱਸਾਂ। ਤੇ ਹੁਣ ਫੇਰ ਆਪ ਖੁਦ ਉਹਨਾਂ ਦਾ ਫੋਨ ਆ ਗਿਆ ਵਾ ਦੋ ਵਾਰੀ। ਉਹਨਾਂ ਨੂੰ ਕੀ ਜਵਾਬ ਦਈਏ ਹੈਗਾ? ਕੋਈ ਦੱਸੋ ਮੈਨੂੰ ਵੀ ਕਿੱਦਣ ਜਾਣਾ ਵਾ, ਆਪਾਂ ਕੀ ਕਰਨਾ ਵਾ?
ਤੈਨੂੰ ਕੀ ਦੱਸਾਂ ਮੈਂ?
ਮੰਮੀ, ਝੱਕਣ ਵਾਲੀ ਕਿਹੜੀ ਗੱਲ ਆ? ਖੁੱਲ੍ਹ ਕੇ ਦੱਸੋ ਗੱਲ ਕੀ ਆ?
ਪੁੱਤ, ਜੇ ਉਹ ਤੇਰੀ ਭੈਣ ਆਂਦੀ ਆ ਤੇ ਅਜੇ ਮੈਂ ਰਿਸ਼ਤਾ ਕਰਨਾ ਹੀ ਨਹੀਂ ਆ।
ਮੰਮੀ, ਇਹ ਕਿਹੜੀ ਗੱਲ ਹੋਈ? ਇਹੋ ਜਿਹੇ ਰਿਸ਼ਤੇ ਰੋਜ਼ ਲੱਭਦੇ ਆ।
ਪਰ ਹੁਣ ਮੈਂ ਕੀ ਦੱਸਾਂ, ਉਹ ਨਹੀਂ ਮੰਨਦੀ, ਆਂਦੀ ਮੈਂ ਨਹੀਂ ਅਜੇ ਕਰਨਾ, ਤੇ ਪਰ ਫਿਰ ਕਿਉਂ ਉਹਦੇ ਨਾਲ ਜ਼ਬਰਦਸਤੀ ਕਰਨੀ ਆ ਅਸੀਂ?
ਉਹ ਮੰਮੀ, ਉਹ ਤੇ ਨਿਆਣੀ ਆ, ਤੁਸੀਂ ਸਮਝਾਓ ਉਹਨੂੰ।
ਮੈਂ ਸਮਝਾਇਆ ਉਹਨੂੰ ਬੜਾ, ਪਰ ਉਹ ਨਹੀਂ ਸਮਝਦੀ। ਤੇ ਪਰ ਮੈਂ ਕਿਹਾ ਚੱਲ ਕਿਉਂ ਉਹਦੇ ਨਾਲ ਧੱਕੇਸ਼ਾਹੀ ਕਰਨੀ, ਚੱਲ ਜਦੋਂ ਮੰਨੇਗੀ ਉਦੋਂ ਸਹੀ।
ਮੰਮੀ, ਧੱਕੇਸ਼ਾਹੀ ਵਾਲੀ ਗੱਲ ਨਹੀਂ ਆ, ਇੱਕ ਤਾਂ ਰਿਸ਼ਤੇਦਾਰੀ 'ਚ ਗੱਲ ਆ, ਉਹ ਵੀ ਗੁੱਸਾ ਕਰਨਗੇ ਏਡੇ ਮਾਣ ਨਾਲ ਨਾ ਕਿਹਾ। ਦੂਜੀ ਗੱਲ, ਤੁਸੀਂ ਵੀ ਸਿਆਣੇ ਜੇ, ਇਹੋ ਜਿਹੇ ਜਿਹੜੇ ਰਿਸ਼ਤੇ ਨਾਤੇ ਆ ਰੋਜ਼ ਨਹੀਂ ਲੱਭਦੇ। ਚੰਗੇ ਖਾਨਦਾਨ, ਨੌਕਰੀ ਕਰਦਾ ਮੁੰਡਾ, ਹੋਰਾਂ ਨੂੰ ਕੀ ਚਾਹੀਦਾ ਵੀ ਸਾਡੀ ਭੈਣ ਬਿਲਕੁਲ ਸੁਖੀ ਵਸੇਗੀ।
ਪੁੱਤ, ਮੈਨੂੰ ਪਤਾ ਵਾ ਵੀ ਨੌਕਰੀ ਵਾਲੇ ਰਿਸ਼ਤੇ ਨਹੀਂ ਲੱਭਦੇ, ਪਰ ਹੁਣ ਕੀ ਕਰੀਏ ਜਦੋਂ ਉਹ ਨਹੀਂ ਮੰਨਦੀ ਤੇ ਚਲੋ ਹੋ ਸਕਦਾ ਰੱਬ ਨੇ ਕੁਛ ਉਹਦੇ ਵਾਸਤੇ ਕੋਈ ਚੰਗਾ ਹੀ ਸੋਚਿਆ ਹੋਵੇ।
ਉਹ ਮੰਮੀ, ਮੁੜ ਕੇ ਵੇਲਾ ਲੰਘਿਆ ਹੱਥੋਂ ਨਹੀਂ ਆਉਂਦਾ ਹੈਗਾ। ਮੁੜ ਕੇ ਤੁਹਾਨੂੰ ਪਤਾ ਹੀ ਆ ਵੀ ਚਾਹੇ ਤਾਂ ਬੱਚਾ ਪੜ੍ਹਨ ਡਿਆ, ਹੁਣ 2 ਸਾਲ ਤੈਨੂੰ ਪੜ੍ਹਾਈ ਪੂਰੀ ਕੀਤੀ ਨੂੰ ਘਰ ਬੈਠੀ ਨੂੰ ਹੋਇਆ, ਤੇ ਕੋਈ ਟਾਈਮ ਹੁੰਦਾ ਮੰਮੀ ਇਹਨਾਂ ਚੀਜ਼ਾਂ ਦਾ।
ਕੋਈ ਗੱਲ ਨਹੀਂ, ਉਹਦੀ ਕਿਹੜੀ ਅਜੇ ਉਮਰ ਲੰਘ ਚੱਲੀ ਆ, ਤੂੰ ਆਪਣੀ ਮਾਸੀ ਨੂੰ ਕਹਿ ਦੇਈਂ ਵੀ ਅਸੀਂ ਨਹੀਂ ਅਜੇ ਰਿਸ਼ਤਾ ਕਰਨਾ।
ਮੰਮੀ, ਤੁਸੀਂ ਤਾਂ ਕਰਨ ਡੇ ਜੇ ਗੁੱਸਾ ਗੱਲ ਦਾ, ਤੇ ਦੂਜੀ ਗੱਲ ਮੈਂ ਨਹੀਂ ਜੇ ਮਾਸੀ ਨੂੰ ਜਵਾਬ ਦੇਣਾ ਹੈਗਾ। ਮੈਂ ਕਿਹੜੇ ਮੂੰਹ ਨਾਲ ਉਹਨਾਂ ਨੂੰ ਜਵਾਬ ਦੇਵਾਂਗਾ? ਇਹ ਤੁਹਾਨੂੰ ਦੇਣਾ ਪੈਣਾ ਜੀ, ਮੁੜ ਕੇ ਨਾ ਕਿਹੋ ਹੈਗਾ, ਕਿਉਂਕਿ ਮੈਨੂੰ ਨਹੀਂ ਜੇ ਕੰਮ ਸਹੀ ਲੱਗਣ ਡਿਆ ਹੈਗਾ।
ਨੂੰ ਹੁਣ ਮੈਂ ਕੀ ਦੱਸਾਂ ਵੀ ਉਹ ਆਂਦੀ ਆ ਵੀ ਮੈਂ ਬਾਹਰ ਵਾਲੇ ਵੱਲ ਕਰਨਾ ਵਾ, ਮੈਂ ਨਹੀਂ ਨੌਕਰੀ ਵਾਲੇ ਵੱਲ ਰਿਸ਼ਤਾ ਕਰਨਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਬਸ ਨਿਕਲਣ ਲੱਗਾ ਜੇ, ਆ ਗਿਆ ਅੱਧੇ ਪੌਣੇ ਘੰਟੇ ਤੱਕ। ਹਾਂਜੀ, ਨਹੀਂ, ਮੈਂ ਲੈ ਲਾਂਗਾ ਉਹਨੂੰ ਰਸਤੇ 'ਚ ਲੈ ਕੇ ਤੇ ਫੇਰ ਹੀ ਆਵਾਂਗਾ। ਠੀਕ ਹੈ ਜੀ, ਠੀਕ ਹੈ ਸਰ।
ਆ ਲਓ ਲਵ, ਰੋਟੀ ਲਾਤੀ ਜੇ, ਖਾ ਲਓ।
ਕਰਤੀ? ਚਲੋ ਵਧੀਆ, thank you.
ਧਿਆਨ ਨਾਲ ਜਾਇਓ।
ਆਉਂਦੇ ਸਮੇਂ ਕੋਈ ਲਿਆਉਣਾ ਤਾਂ ਨਹੀਂ ਹੈਗਾ?
ਨਹੀਂ, ਲਿਆਉਣਾ ਤੇ ਨਹੀਂ ਕੁਝ ਵੀ ਹੈਗਾ, ਤੇ ਧਿਆਨ ਨਾਲ ਜਾਇਓ।
ਕੋਈ ਦੱਸ ਦਿਓ, ਕੋਈ ਫਰੂਟ ਵਗੈਰਾ ਕੋਈ ਲਿਆਵਾਂ?
ਨਹੀਂ, ਰਹਿਣ ਦਿਓ, ਕੋਈ ਗੱਲ ਨਹੀਂ।
ਰਹਿਣ ਦਿਓ ਕੱਲੀ ਯਾਰ, ਸਿਹਤ ਦਾ ਖਿਆਲ ਰੱਖ ਆਪਣੀ ਦਾ। ਏਦਾਂ ਕਰਾਂਗਾ, ਅਨਾਰ ਲਿਆਉਣਾ ਥੋੜ੍ਹੇ ਜਿਹੇ ਨਾ, ਉਹ ਠੀਕ
ਕੋਈ ਗੱਲ ਨਹੀਂ, ਲੈ ਆਇਓ, ਤੇ ਗਰਮੀ ਬੜੀ ਆ ਤੇ ਮੈਂ ਕਿਹਾ ਜੂਸ ਜਾਸ ਪੀ ਲਿਆ ਕਰੋ।
ਕੋਈ ਗੱਲ ਨਹੀਂ, ਤੇ ਠੀਕ ਹੈ, ਕੋਈ ਨਹੀਂ, ਮਿਲਦੇ ਹਾਂ ਫਿਰ ਸ਼ਾਮ ਨੂੰ। ਖਿਆਲ ਰੱਖਿਓ ਆਪਣਾ।
ਮੈਂ ਨਾ ਸਰ ਨੂੰ ਫੋਨ ਕਰਦਾ ਵਾਂ, ਜੇ ਮੈਨੂੰ ਕੰਮ ਤੋਂ ਛੁੱਟੀ ਮਿਲ ਜੇ ਤੇ। Hello.
Hello.
Hello, good morning sir ਜੀ।
ਹਾਂਜੀ, ਗੁੱਡ ਮਾਰਨਿੰਗ।
ਸਰ, ਮੈਨੂੰ ਨਾ ਅੱਜ ਕੰਮ ਤੋਂ ਛੁੱਟੀ ਚਾਹੀਦੀ ਸੀ, ਮੈਂ ਨਾ ਕਿਤੇ ਜ਼ਰੂਰੀ ਕੰਮ ਜਾਣਾ ਵਾ।
ਦੇਖੋ, ਗੱਲ ਪਤਾ ਕੀ ਆ, ਤੁਹਾਡੀਆਂ ਨਾ ਪਹਿਲਾਂ ਵੀ ਬਹੁਤ ਛੁੱਟੀਆਂ ਹੋ ਚੁੱਕੀਆਂ ਐ ਤੇ ਅੱਜ ਲੇਬਰ ਵੀ ਬਹੁਤ ਘੱਟ ਆਈ ਹੈ ਤੇ ਤੁਹਾਨੂੰ ਅੱਜ ਕੰਮ ਤੇ ਜਿਹੜਾ ਆਉਣਾ ਹੀ ਪੈਣਾ ਹੈ।
ਸਰ, ਵੇਖ ਲਓ ਜੇ ਕਿਸੇ ਤਰ੍ਹਾਂ ਹੁੰਦਾ ਤੇ ਮੈਂ ਨਾ ਬਹੁਤ ਜ਼ਰੂਰੀ।
ਨਹੀਂ ਯਾਰ, ਅੱਜ ਨਹੀਂ ਗੱਲ ਬਣਨੀ।
ਤੇ ਸਰ, ਕੱਲ੍ਹ ਦੀ ਫਿਰ ਹੋ ਜਾਏਗੀ ਛੁੱਟੀ?
ਕੱਲ੍ਹ ਚਲੋ ਦੇਖ ਲਾਂਗੇ, ਜੇ ਲੇਬਰ ਆਈ ਤੇ ਵੇਖ ਲਾਂਗੇ। ਅੱਜ ਤੁਹਾਨੂੰ ਕੰਮ ਤੇ ਜਿਹੜਾ ਆਉਣਾ ਹੀ ਪੈਣਾ ਹੈ।
ਠੀਕ ਹੈ, ਠੀਕ ਹੈ, thank you sir.
Okay.
ਹੁਣ ਮੰਮੀ ਨੂੰ ਕੀ ਦੱਸਾਂ, ਸਰ ਨੇ ਤੇ ਮੈਨੂੰ ਨਾਂਹ ਕਰਤੀ ਆ, ਕਹਿੰਦੇ ਵੀ ਕੰਮ ਤੋਂ ਛੁੱਟੀ ਨਹੀਂ ਮਿਲਣੀ ਹੈਗੀ, ਤੇ ਹੁਣ ਭੈਣ ਨੂੰ ਵੀ ਲੈਣ ਜਾਣਾ ਵਾ, ਮੰਮੀ ਕਹਿੰਦੇ ਭੈਣ ਠੀਕ ਨਹੀਂ ਆ। ਚੱਲ ਅੰਦਰ ਜਾ ਕੇ ਮੰਮੀ ਨਾਲ ਗੱਲ ਕਰਦਾ ਆਂ ਇੱਕ ਵਾਰੀ, ਕੀ ਆਂਦੇ ਆ।
ਨੀ ਗੁਰਜੀਤ, ਵੇਖਾਂ ਕਿੱਦਾਂ ਸੁੱਤੀ ਏਸੀ ਲਾ ਕੇ।
ਹਾਂ ਮੰਮੀ, ਕੀ ਕਹਿੰਦੇ ਨੇ?
ਸੁੱਤੀ ਰਿਹਾ ਕਰ, ਜਾ ਜਾ ਕੇ ਤੇ ਮੇਰੀ ਦਵਾਈ ਲੈ ਕੇ ਆ, ਮੈਂ ਦਵਾਈ ਖਾਣੀ, ਮੇਰਾ ਬੀਪੀ ਵਧਿਆ ਵਾ।
ਮੰਮੀ, ਮੈਨੂੰ ਸੁੱਤੀ ਨੂੰ ਆਣ ਕੇ ਠਾਇਆ ਜੇ, ਤੁਸੀਂ ਆਪ ਫੜ ਕੇ ਖਾ ਲੈਣੀ, ਆਪ ਤੁਸੀਂ ਬਾਹਰੋਂ ਆਏ ਜੇ।
ਹਾਏ ਹਾਏ, ਤੂੰ ਸੁੱਤੀ ਰਹਿਨੀ, ਤੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ। ਜੇ ਤੂੰ ਲਿਆ ਦੇਂਗੀ ਤੇ ਕੀ ਹੋ ਚੱਲਿਆ ਵਾ?
ਮੰਮੀ, ਤੁਸੀਂ ਮੈਨੂੰ ਆਪਣੇ ਹੋ ਕੇ ਗੱਲਾਂ ਕਰਨ ਡੇ ਜੇ, ਜਿਹੜੀ ਬਗਾਨੀ ਵਿਆਹ ਕੇ ਲਿਆਂਦੀ, ਉਹ ਨਾ ਮੈਨੂੰ ਕੱਲ੍ਹ ਨੂੰ ਗੱਲਾਂ ਕਰੇਗੀ।
ਨੀ ਉਹਦੀ ਕੀ ਹਿੰਮਤ ਆ ਮੇਰੇ ਸਾਹਮਣੇ ਤੈਨੂੰ ਕੋਈ ਗੱਲ ਵੀ ਕਰ ਜੇ? ਮੈਂ ਅਜੇ ਜੀਂਦੀ ਜਾਗਦੀ ਬੈਠੀ ਆ, ਅੱਜ ਮੈਂ ਵਾਂ ਘਰ ਦੀ ਮਾਲਕ, ਉਹ ਨਹੀਂ।
ਚੱਲ ਜਾਓ, ਜਿਹੜੇ ਕੰਮ ਚੱਲੇ, ਮੈਂ ਸੌਣਾ ਘੜੀ। ਏਡੀ ਸੋਹਣੀ ਮੈਨੂੰ ਨੀਂਦ ਆਈ ਸੀ, ਮੰਮੀ ਨੇ ਖਰਾਬ ਕਰਕੇ ਰੱਖਤੀ ਸਾਰੀ। ਜਿਹੜੀ ਬਾਹਰ ਭਾਬੀ ਆ, ਉਹ ਨਾ ਧਿਆਨ ਰੱਖ ਸਕੇਗੀ? ਇੱਥੇ ਕਿਹੜਾ ਚੋਰ ਪੈਣ ਡੇ ਸੀ। ਚੱਲ ਮਨਾ ਸੌਂ ਤੂੰ।
ਮੰਮੀ, ਮੈਂ ਨਾ ਸਰ ਨਾਲ ਗੱਲ ਕੀਤੀ ਆ ਤੇ ਕਹਿੰਦੇ ਅੱਜ ਨਹੀਂ ਛੁੱਟੀ ਦਾ ਹੋ ਸਕਦਾ, ਲੇਬਰ ਬੜੀ ਘੱਟ ਆਈ ਆ ਤੇ ਕਹਿੰਦੇ ਕੱਲ੍ਹ ਦੇ ਦਾਂਗੇ ਛੁੱਟੀ ਤੈਨੂੰ।
ਨਹੀਂ, ਤੂੰ ਵੇਖਣੀ ਗੱਲ ਕਰਕੇ ਪੁੱਤ, ਮਿੰਨਤ ਕਰਨੀ ਸੀ ਵੀ ਹੁਣ ਜਾਣਾ ਵੀ ਜ਼ਰੂਰੀ ਆ। ਉਹ ਆਖਣ ਡਈ ਸੀ ਵੀ ਘੱਲਿਓ।
ਨਹੀਂ ਮੰਨਦੇ ਹੈਗੇ ਸਰ, ਕਹਿੰਦੇ ਨਹੀਂ ਤੈਨੂੰ ਕੰਮ ਤੋਂ ਕੱਢ ਦੇਣਾ ਆਪਾਂ, ਅੱਜ ਨਹੀਂ ਤੈਨੂੰ ਛੁੱਟੀ ਮਿਲ ਸਕਦੀ। ਕਹਿੰਦੇ ਪਹਿਲਾਂ ਤੇਰੀਆਂ ਬਹੁਤ ਛੁੱਟੀਆਂ ਹੋ ਗਈਆਂ ਵਾ, ਤੂੰ ਕੱਲ੍ਹ ਛੁੱਟੀ ਲੈ ਲਈਂ।
ਤੇ ਪੁੱਤ, ਉਹਨੇ ਤੇ ਹੁਣ ਵਿਚਾਰੀ ਨੇ, ਉਹਦੇ ਸਹੁਰੇ ਕੀ ਆਖਣਗੇ ਵੀ ਪੇਕੇ ਉਹਨੇ ਫੋਨ ਲਾਇਆ ਸੀਗਾ ਤੇ ਉਹ ਆਏ ਨਹੀਂ ਗੇ ਹੈਗੇ, ਤੇ ਹੁਣ ਫਿਰ ਜਾਂ ਤੂੰ ਕਹਿਣਾ ਸੀ ਹਾਫ ਡੇ ਲਾ ਲੈਂਦੇ।
ਨਹੀਂ ਮੰਨਦੇ ਹੈਗੇ ਸਰ।
ਨਹੀਂ ਮੰਨੇ?
ਤੁਸੀਂ ਨਾ ਭੈਣ ਨੂੰ ਫੋਨ ਕਰਿਓ ਵੀ ਆਪਾਂ ਕੱਲ੍ਹ ਲੈ ਜਾਵਾਂਗੇ ਆਣ ਕੇ ਭੈਣ ਨੂੰ, ਵੀ ਅੱਜ ਨਹੀਂ ਸਾਡੇ ਕੋਲੋਂ ਆਇਆ ਜਾਣਾ, ਵੀ ਇੱਕ ਦਿਨ ਚਲੋ ਕੱਢ ਲਿਓ ਉੱਥੇ ਔਖਾ ਸੌਖਾ।
ਚੱਲ ਕੋਈ ਨਹੀਂ ਆ, ਵੇਹਨੀ ਆ ਮੈਂ ਥੋੜਾ ਕੰਮ ਕੁਮ ਕਰਕੇ ਨਾ, ਤੇ ਫਿਰ ਮੈਂ ਲਾਉਣੀ ਆ ਫੋਨ, ਪੁੱਛ ਲੈਨੀ ਆ ਵੀ ਕੀ ਕਹਿੰਦੀ ਆ ਭਲਾ।
ਠੀਕ ਠੀਕ, ਚਲੋ ਕਰਿਓ ਫੋਨ ਫਿਰ ਭੈਣ ਨੂੰ।
ਕਰਦੀ ਆ, ਕੋਈ ਗੱਲ ਨੀ।
ਠੀਕ।
ਕਰ।
ਚਾਹ ਕਿੱਡੀ ਸਵਾਦ ਬਣੀ।
ਫੜ ਲਿਆ ਕੱਪ ਚਾਹ ਦਾ?
ਹਾਂਜੀ ਮੰਮੀ, ਤੁਸੀਂ ਪੀਣੀ, ਲਿਆ ਦਾਂ?
ਨਹੀਂ, ਮੈਂ ਨਹੀਂ ਪੀਣੀ। ਤੂੰ ਆਪਣਾ ਦੱਸ, ਦਿਨ 'ਚ ਕਿੰਨੀ ਕੁ ਵਾਰੀ ਚਾਹ ਪੀਨੀ ਐ?
ਮੰਮੀ, ਫਿਰ ਕੀ, ਚਾਹ ਨੂੰ ਜੀ ਕੀਤਾ, ਘੁੱਟ ਚਾਹ ਹੀ ਆ।
ਨਹੀਂ, ਚਾਹ ਤੇ ਹੈਗੀ, ਚਾਹ ਦੀ ਤੇ ਕੋਈ ਗੱਲ ਨਹੀਂ। ਤੈਨੂੰ ਪਤਾ ਨਾ ਮੈਂ ਦੁੱਧ ਮਿਣ ਕੇ ਰੱਖਿਆ ਹੁੰਦਾ, ਤੂੰ ਤਾਂ ਖੁੱਲਾ ਪਾ ਕੇ ਚਾਹ ਬਣਾਉਣੀ ਹੁੰਦੀ ਆ। ਜਦੋਂ ਮੈਂ ਆਖਿਆ ਵੀ ਚਾਹ ਮੈਂ ਆਪ ਬਣਾਵਾਂਗੀ ਤੇ ਫਿਰ ਤੂੰ ਕਿਉਂ ਚਾਹ ਆਪ ਬਣਾ ਕੇ ਪੀਨੀ ਐ?
ਮੰਮੀ, ਮੈਂ ਨਾ ਕੰਮ ਕਰਕੇ ਹਟੀ ਆ ਤੇ ਮੇਰਾ ਬੜਾ ਹੀ ਜੀ ਕਰਨ ਡਿਆ ਚਾਹ ਨੂੰ, ਤੇ ਮੈਂ ਚਾਹ ਬਣਾ ਕੇ ਪੀ ਲੈਣੀ ਆ।
ਉਹ ਤਾਂ ਮੈਨੂੰ ਪਤਾ ਵਾ ਵੀ ਤੂੰ ਅੱਗੇ ਵੀ ਜਦੋਂ ਮੈਂ ਘਰੋਂ ਕਿਤੇ ਚਲ ਜਾਂਦੀ ਆ ਨਾ, ਤੂੰ ਚੋਰੀ ਮੇਰੇ ਤੋਂ ਚਾਹ ਬਣਾ ਕੇ ਪੀਨੀ ਐ।
ਮੰਮੀ, ਮੈਂ ਤੁਹਾਡੇ ਤੋਂ ਚੋਰੀ ਕਿਉਂ ਬਣਾ ਕੇ ਪੀਣੀ ਆ? ਤੇ ਜੇ ਮੰਮੀ ਮੈਨੂੰ ਪਤਾ ਹੁੰਦਾ ਨਾ ਵੀ ਤੁਸੀਂ ਇੰਨਾ ਗੁੱਸਾ ਕਰਨਾ ਵਾ, ਤੇ ਮੈਂ ਕਦੇ ਵੀ ਨਾ ਘੁੱਟ ਚਾਹ ਬਣਾ ਕੇ ਪੀਂਦੀ।
ਨੀ ਤੇਰੀ ਇੰਨੀ ਜੁਰਤ, ਮੇਰੇ ਗਾੜੀ ਜ਼ਬਾਨ ਲੜਾਉਣੀ ਐ? ਤੁਸੀਂ ਕਿੱਥੇ ਤੇ ਅਸੀਂ ਕਿੱਥੇ। ਤੇਰਾ ਲੱਗਦਾ ਮੈਨੂੰ ਗੁੱਤ ਨੂੰ ਵਲ ਦੇਣਾ ਹੀ ਪੈਣਾ ਵਾ।
ਹਾਏ ਮੰਮੀ, ਛੱਡ ਦੋ, ਛੱਡ ਦੋ। ਮੰਮੀ, ਕਿੱਦਾਂ ਡੇ ਹੋ ਤੁਸੀਂ ਮੇਰੀ ਗੁੱਤ ਨੂੰ? ਛੱਡ ਦੋ।
ਤੈਨੂੰ ਪਤਾ ਲੱਗਦਾ ਨਾ ਕਿੱਦਾਂ ਜ਼ਬਾਨ ਲੜਾਈ ਦੀ ਹੈ? ਤੈਨੂੰ ਮੈਂ ਕਿੰਨੀ ਵਾਰੀ ਆਂਦੀ ਹੁੰਦੀ ਹਾਂ ਵੀ ਮੇਰੇ ਗਾੜੀ ਜ਼ਬਾਨ ਨਾ ਲੜਾਇਆ ਕਰ, ਪਰ ਤੂੰ ਨਹੀਂ ਆਪਣੀ ਜ਼ਬਾਨ ਮੂੰਹ 'ਚ ਪਾਉਂਦੀ ਹੈ।
ਮੰਮੀ, ਏਦਾਂ ਨਾ ਕਰੋ, ਛੱਡ ਦੋ ਮੇਰੇ ਵਾਲ।
ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਆਹ ਸਟੋਰੀ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਸਾਰੇ ਜਣੇ ਇਦਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਭਰ ਭਰ ਕੇ ਪਿਆਰ ਦਿੰਦੇ ਰਹੋ।
ਤੇ ਨਾਲੇ ਦੱਸਿਓ ਕਿ ਇਹਨਾਂ ਦਾ ਕੰਮ ਕਿੱਦਾਂ ਦਾ ਲੱਗਾ।
ਹਾਂ, ਤੇ ਜੇ ਕੋਈ ਕਮੀ ਪੇਸ਼ੀ ਹੋਏ, ਉਹ ਵੀ ਦੱਸ ਸਕਦੇ ਤੁਸੀਂ ਕਿ ਹਾਂ, ਇੱਥੇ ਆਹ ਚੀਜ਼ ਹੋਣੀ ਚਾਹੀਦੀ ਸੀ।
ਜਿਹੜੀ ਕੋਈ ਕਮੀ ਪੇਸ਼ੀ ਹੋਣਗੀ, ਆਪੇ ਭਾਜੀ ਹੁਣੀ ਕੱਢਣਗੇ।
ਹਾਂ, ਸਹੀ ਗੱਲ।
ਹਾਂਜੀ, ਜੇ ਕਮੀ ਪੇਸ਼ੀ ਤੁਸੀਂ ਦੱਸੋਗੇ ਤੇ ਫੇਰ ਹੀ ਆਪਾਂ ਉਹ ਚੀਜ਼ ਨੂੰ ਸੁਧਾਰਾਂਗੇ।
ਕਿਉਂਕਿ ਸਾਡਾ ਫਰਜ਼ ਤੇ ਬਣਦਾ ਵੀਡੀਓ ਬਣਾਉਣ ਦਾ, ਬਾਕੀ ਤੁਸੀਂ ਦੱਸਣਾ ਵਾ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਸਟੋਰੀ।
ਹਾਂ, ਵੇਖੋ, ਸਾਡਾ ਟੀਮ ਮੈਂਬਰਾਂ ਦਾ ਹੁੰਦਾ ਵਾ ਮਿਹਨਤ ਕੰਮ ਕਰਨਾ ਤੇ ਬਾਕੀ ਪਿਆਰ ਦੇਣਾ ਤੁਹਾਡਾ ਤੇ ਫਲ ਦੇਣਾ ਮਹਾਰਾਜ ਦੇ ਹੱਥ ਵੱਸ ਆ। ਸਾਰਾ ਕੁਝ ਰਲ ਮਿਲ ਕੇ ਹੀ ਹੁੰਦਾ ਵਾ, ਹੈਨਾ? ਸਾਰੀ ਚੀਜ਼ਾਂ ਦਾ ਇਫੈਕਟ ਹੁੰਦਾ ਕਿਸੇ ਕੰਮ ਦੇ ਵਿੱਚ ਵੀ।
ਤੇ ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।